ਵੋਲੀਅਰ ਜੰਗਲ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਅਨੁਸਾਰ ਨਸ਼ੇ ਕਰਨ ਵਾਲੇ ਵੇਚਣ ਵਾਲਿਆਂ ਦੇ ਖਿਲਾਫ ਚਲਾਈ ਗਈ ਮਹਿੰਮਤਾਤ ਕੱਲ ਸਾਡੇ ਸਬ ਇੰਸਪੈਕਟਰ ਜੀਜੀਤ ਸਿੰਘ ਪੁਲਿਸ ਪਾਰਟੀ ਨਾਲ ਗਸ਼ਤ ਕਰਦੇ ਮੇਨ ਬਾਜ਼ਾਰ ਜਿਹੜਾ ਮਕੇਰੀਆਂ ਦਾ ਜਿੱਥੇ ਰੇੜੀਆਂ ਦੀਆਂ ਸਬਜ਼ੀਆਂ ਦੀਆਂ ਦੁਕਾਨਾਂ ਲੱਗਦੀਆਂ ਉਸ ਏਰੀਆ ਦੇ ਵਿੱਚੋਂ ਇੱਕ ਮਨੀਖ ਚੇਨ ਦੀ ਦੁਕਾਨ ਕਰਦਾ ਬੰਦਾ ਉਹਦੇ ਬਾਹਰ ਉਹਦੀ ਸਬਜ਼ੀ ਦੀ ਰੇੜੀ ਦੀ ਦੁਕਾਨ ਆ ਉਹ ਵਿਅਕਤੀ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗਾ ਤੇ ਉਹਦੇ ਕੋਲੋਂ ਸਾਨੂੰ 7 ਗ੍ਰਾਮ 10 ਮਿਲੀਗ੍ਰਾਮ ਹੈਰਨ ਬਰਾਮਦ ਹੋਈ ਜਿਹਦੇ ਖਿਲਾਫ ਅਸੀਂ ਮਕਦਮਾ ਨੰਬਰ 146 21/85 ਦੇ ਤਹਿਤ ਦਰਜ ਕੀਤਾ ਵਾ ਉਹਦਾ ਜਦੋਂ ਰਿਕਾਰਡ ਅਸੀਂ ਚੈੱਕ ਕੀਤਾ ਤੇ ਇਹਦੇ ਖਿਲਾਫ ਪਹਿਲਾਂ ਵੀ ਇੱਕ 420 ਟ੍ਰੈਵਲ ਜੰਟੀ ਦਾ ਮੁਕੱਦਮਾ ਦਰਜ ਸਾਡੇ ਕੋਲ ਨਿਕਲਿਆ ਇਸ ਤੋਂ ਇਲਾਵਾ ਇਹ ਜਿਹੜਾ ਇਹ ਇਸ ਇਸ ਦੇ ਬਾਰੇ ਪਹਿਲਾਂ ਵੀ ਸਾਨੂੰ ਪਬਲਿਕ ਦੀਆਂ ਕਈ ਸ਼ਿਕਾਇਤਾਂ ਆਈਆਂ ਵੀ ਬਾਜ਼ਾਰ ਦੇ ਵਿੱਚ ਇਹ ਕਈ ਵਿਅਕਤੀ ਵੇਚਦੇ ਆ ਬਾਕੀ ਇਸ ਤੋਂ ਇਲਾਵਾ ਜਿਹੜੇ ਵਿਅਕਤੀਆਂ ਦੇ ਇਹ ਨਾਂ ਦੱਸਿਆ ਸਾਨੂੰ ਅਸੀਂ ਉਹਨਾਂ ਨੂੰ ਪ੍ਰੈਸ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਆ ਵੀ ਜੇਕਰ ਉਹ ਨਸ਼ਾ ਛੱਡਣਾ ਚਾਹੁੰਦੇ ਆ ਸਾਡੇ ਕੋਲ ਹੁਣ ਅਸੀਂ ਉਹਨਾਂ ਨੂੰ ਡੀਡੈਕਸ਼ਨ ਸੈਂਟਰ ਦਾਖਲ ਕਰਾਵਾਂਗੇ ਉਹਨਾਂ ਦਾ ਜਿਹੜਾ ਭਲਾ ਹੋ ਸਕੇ